ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਦੇ ਉੱਤੇ ਖਬਰ ਕੱਲ੍ਹ ਦੀ ਚੱਲ ਰਹੀ ਹੈ ਕਿ ਲੁੱਚੇ ਸੌਦੇ ਵਾਲਾ ਗੁਰਮੀਤ ਰਾਮ ਰਹੀਮ ਦੁਬਾਰਾ ਫਿਰ ਇੱਕੀ ਦਿਨਾਂ ਦੀ ਪਰੋਲ ਦੇ ਉੱਤੇ ਸਰਸੇ ਡੇਰੇ ਦੇ ਵਿੱਚ ਜਾ ਪਹੁੰਚਿਆ। ਇੱਥੋਂ ਗੱਲ ਪੱਕੀ ਹੁੰਦੀ ਹੈ ਤੇ ਸਿੱਧ ਹੁੰਦੀ ਹੈ ਕਿ ਜਿਹੜੇ ਬੰਦੇ ਸਰਕਾਰਾਂ ਦੇ ਹੁੰਦੇ ਐ, ਜਿਹੜੇ ਬੰਦੇ ਸਰਕਾਰਾਂ ਦੇ ਹੁੰਦੇ ਐ, ਸਰਕਾਰਾਂ ਦੇ ਤਲਵੇ ਚੱਟਦੇ ਹੁੰਦੇ ਐ, ਉਹ ਬੰਦਿਆਂ ਨੂੰ ਜੇਲ੍ਹਾਂ ਕਦੋਂ ਰੱਖ ਸਕਦੀਆਂ? ਉਹ ਬੰਦਿਆਂ ਨੂੰ ਜੇਲ੍ਹਾਂ ਕਿੰਨਾ ਚਿਰ ਡੱਕ ਸਕਦੀਆਂ? ਉਹ ਬੰਦੇ ਪਰੋਲ ਦੇ ਬਹਾਨੇ ਆਉਣ, ਕਦੇ ਨਾ ਕਦੇ ਆ ਜਾਂਦੇ ਐ। ਇੰਨੇ ਘਿਨਾਉਣੇ ਜ਼ੁਲਮ ਕਰਨ ਵਾਲਾ, ਜਿਹਦੇ ਉੱਤੇ ਦੂਹਰੀ ਜਿਹਨੂੰ ਸਜ਼ਾ ਹੋਈ ਹੋਵੇ, ਦੋ ਕਾਤਲਾਂ ਦੀ ਸਜ਼ਾ ਹੋਈ ਹੋਵੇ ਟਿਲ ਡੈਥ ਤੱਕ, ਤੇ ਉਹ ਵੀ ਰੇਪ ਕੇਸ ਦੇ ਵਿੱਚ, ਇੰਨਾ ਉਹਨੂੰ ਫੜਨ ਵੇਲੇ ਜੱਦੋ-ਜਹਿਦ ਹੋਈ ਹੋਵੇ, ਇੰਨੇ ਜ਼ੁਲਮ ਹੋਏ ਹੋਣ, ਉਹ ਬੰਦੇ ਨੂੰ ਫਿਰ ਵੀ ਪਰੋਲ ਤੇ ਪਰੋਲ। ਇਹ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਨੂਣ ਛਿੜਕਣ ਤੋਂ ਸਿਵਾਏ ਹੋਰ ਕੁਝ ਵੀ ਨਹੀਂ। ਸਿੱਖਾਂ ਦੇ ਉੱਤੇ, ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਹੈ ਕਿ ਜਿਹੜੇ ਸਰਕਾਰ ਦੇ ਨਾਲ ਮਿਲ ਕੇ ਚੱਲਦੇ ਐ ਉਹ ਐਸ਼ਾਂ ਕਰਦੇ ਐ, ਜਿਹੜੇ ਦਿੱਲੀ ਨਾਲ ਮਿਲ ਕੇ ਚੱਲਦੇ ਐ ਉਹ ਮੌਜਾਂ ਲੁੱਟਦੇ ਐ, ਜਿਹੜੇ ਦਿੱਲੀ ਦੇ ਨਾਲ ਟੱਕਰ ਲਾ ਕੇ ਚੱਲਦੇ ਐ ਉਹਨਾਂ ਵਾਸਤੇ ਜੇਲ੍ਹਾਂ, ਥਾਣੇ ਤੇ ਫਾਂਸੀਆਂ ਤੇ ਉਮਰ ਕੈਦਾਂ। ਪਰ ਜਿਹੜੇ ਦਿੱਲੀ ਨਾਲ ਬਣਾ ਕੇ ਰੱਖਦੇ ਐ ਉਹਨਾਂ ਦੇ ਵਾਸਤੇ ਚਾਹੇ ਉਹ ਬੰਬ ਕਾਂਡ ਕਰਨ, ਚਾਹੇ ਬਲਾਤਕਾਰ ਕਰਨ, ਚਾਹੇ ਕਤਲ ਕਰਨ, ਉਹ ਫਿਰ ਵੀ ਕਿਸੇ ਨਾ ਕਿਸੇ ਬਹਾਨੇ ਬਾਹਰ ਨਿਕਲ ਹੀ ਆਉਂਦੇ ਐ। ਤੇ ਗੁਰਮੀਤ ਰਾਮ ਰਹੀਮ ਬਾਰ-ਬਾਰ ਦੋਸਤੋ ਪਰੋਲ ਤੇ ਆ ਰਿਹਾ ਹੈ। ਬਾਰ-ਬਾਰ ਇਹੋ ਜਿਹੇ ਬੰਦੇ ਨੂੰ ਪਰੋਲ ਦੇਣੀ ਤੇ ਬਹੁਤ ਹੀ ਮੰਦਭਾਗਾ ਫੈਸਲਾ ਹੈ। ਜਿਹੜੇ ਉਹਨੂੰ ਕੇਸਾਂ ਦੇ ਵਿੱਚ ਸਜ਼ਾ ਹੋਈ ਹੈ, ਕੀ ਉਹ ਉਹਨਾਂ ਬੰਦਿਆਂ ਦੇ ਵਾਸਤੇ ਜਾਨ ਦਾ ਖਤਰਾ ਨਹੀਂ? ਜਦੋਂ ਇਹੋ ਜਿਹੇ ਬੰਦੇ ਨੂੰ, ਐਡਾ ਸਰਮਾਏਦਾਰ ਬੰਦਾ, ਐਡਾ ਬਦਮਾਸ਼ ਤੇ ਵੈਲੀ ਬੰਦਾ, ਤੇ ਜਦੋਂ ਹੁਣ ਉਹ ਜੇਲ੍ਹ ਤੋਂ ਬਾਹਰ ਨਿਕਲ ਕੇ ਆਇਆ ਹੈ, ਕੀ ਜਿਹੜੇ ਬੰਦਿਆਂ ਨੇ ਹੁਣ ਗਵਾਹੀਆਂ ਦਿੱਤੀਆਂ ਉਹਨਾਂ ਦੀ ਜਾਨ ਨੂੰ ਖਤਰਾ ਨਹੀਂ?
ਉਹਨਾਂ ਦੇ ਪਰਿਵਾਰਾਂ ਨੂੰ ਖਤਰਾ ਹੈ, ਬਿਲਕੁਲ ਖਤਰਾ ਹੈ, ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈ। ਜੇਕਰ ਪਹਿਲਾਂ ਰਣਜੀਤ ਸਿੰਘ ਛਤਰਪਤੀ ਕਹਿੰਦਾ ਕਹਾਉਂਦਾ ਪੱਤਰਕਾਰ ਸਰਸੇ ਦਾ, ਜੇਕਰ ਉਹਨੂੰ ਮਾਰ ਸਕਦਾ ਇਹ ਬੰਦਾ, ਤੇ ਫਿਰ ਅੱਜ ਛੋਟਾ ਮੋਟਾ ਬੰਦਾ ਗਵਾਹੀ ਦੇਣ ਵਾਲਾ ਭਾਈ ਕੀ ਕਰੂਗਾ? ਰਣਜੀਤ ਛਤਰਪਤੀ ਦਾ ਜਿਹੜਾ ਪੁੱਤਰ ਹੈ, ਉਹਦਾ ਬੇਟਾ ਹੈ, ਜਿਹਨੇ ਸਾਰਾ ਜਿਹੜਾ ਕੇਸ ਸੀ ਉਹ ਲੜਿਆ, ਉਹਦੇ ਬੇਟੇ ਨੂੰ ਵੀ ਅੱਜ ਮੌਤ ਦਾ ਖਤਰਾ ਹੈ। ਪਰ ਸਰਕਾਰਾਂ ਦਿੱਲੀ ਇਹਨੂੰ ਜਾਣਬੁੱਝ ਕੇ ਛੱਡ ਰਹੇ ਹੈ। ਤੇ ਦੋਸਤੋ, ਪਰੋਲ ਇਹਨੂੰ ਕਿਹੜੇ ਬੇਸ ਤੇ ਮਿਲ ਰਹੀ ਹੈ? ਕਹਿੰਦੇ ਜੱਜ ਦੇ ਪਰੋਲ ਇਹਨੂੰ ਤਾਂ ਮਿਲ ਰਹੀ ਹੈ ਬਾਰ-ਬਾਰ। ਕਹਿੰਦੇ ਉੱਥੇ ਦਾ ਕਰੈਕਟਰ ਦਿਖਾਇਆ ਜਾਂਦਾ ਕਿ ਬਾਬਾ ਬੜੇ ਚੰਗੇ ਕੰਮ ਕਰ ਰਿਹਾ ਹੈ। ਭਾਵ ਕਹਿੰਦੇ ਬਾਬੇ ਦਾ ਜੇਲ੍ਹ ਦੇ ਵਿੱਚ ਰਹਿਣ ਸਹਿਣ ਬੜਾ ਚੰਗਾ ਹੈ, ਬਾਬਾ ਸਿਸਟਮ ਵਿੱਚ ਬੱਝਿਆ ਹੋਇਆ, ਬਾਬਾ ਨਿਯਮਾਂ ਨਾਲ ਚੱਲਦਾ, ਸ਼ਰਤਾਂ ਪੂਰੀਆਂ ਕਰਦਾ ਹੈ, ਤਾਂ ਕਰਕੇ ਬਾਬੇ ਨੂੰ ਬਾਰ-ਬਾਰ ਪਰੋਲ ਮਿਲਦੀ ਹੈ, ਕਿਉਂਕਿ ਬਾਬਾ ਕਾਨੂੰਨ ਨੂੰ ਮੰਨਦਾ ਹੈ। ਕਮਾਲ ਦੀ ਗੱਲ ਹੈ ਯਾਰ, ਜਦੋਂ ਉਹਨੂੰ ਫੜਿਆ ਕੀ ਉਦੋਂ ਕਾਨੂੰਨ ਨੂੰ ਮੰਨਦਾ ਸੀ? ਪਤਾ ਨਹੀਂ ਕਿੰਨੀ ਫੌਜ ਲਾ ਕੇ, ਕਿਹੜੇ ਬਹਾਨੇ ਨਾਲ ਉਹਨੂੰ ਜਹਾਜ਼ 'ਚ ਬਿਠਾ ਕੇ, ਨਾਲ ਇੱਕ ਲੜਕੀ ਹਨੀਪ੍ਰੀਤ ਨੂੰ ਬਿਠਾ ਕੇ, ਪਤਾ ਨਹੀਂ ਉਹਨੂੰ ਕਿਵੇਂ ਮਨਾਇਆ, ਕਿਵੇਂ ਲਾਰਾ ਲਾਇਆ ਪੁਲਿਸ ਨੇ, ਫੌਜ ਨੇ ਕਿ ਤੂੰ ਇਹਨੂੰ ਨਾਲ ਲੈ ਜਾ, ਤੈਨੂੰ ਕੱਲ੍ਹ ਨੂੰ ਛੱਡ ਦਿਆਂਗੇ, ਤੈਨੂੰ ਇਕੱਲੇ ਨੂੰ ਨਹੀਂ ਛੱਡਦੇ। ਇੰਨੇ ਲਾਲਚ ਦੇ ਕੇ ਉਹਨੂੰ ਫੜਿਆ, ਪਰ ਪਤਾ ਨਹੀਂ ਉੱਥੇ ਕਿੰਨੀਆਂ ਗੱਡੀਆਂ ਨੂੰ ਅੱਗ ਲਾਈ ਗਈ ਪੰਚਕੂਲਾ ਦੇ ਵਿੱਚ, ਕਿੰਨੇ ਲੋਕਾਂ ਤੇ ਫਾਇਰਿੰਗ ਹੋਈ, ਕਿੰਨੇ ਲੋਕਾਂ ਦੀ ਜਾਨ ਗਈ। ਤੇ ਉਹ ਜੱਜ ਸਾਹਿਬ ਦੇਖਦੇ ਨਹੀਂ ਗੇ ਕਿ ਇਹ ਬੰਦੇ ਦਾ ਕਿਹੋ ਜਿਹਾ ਸਟੈਂਡ ਰਿਹਾ। ਤੇ ਜੇਕਰ ਭਾਈ ਇਹ ਬੰਦੇ ਦਾ ਰਹਿਣ ਸਹਿਣ ਚੰਗਾ ਹੈ, ਫਿਰ ਇਹਨੂੰ ਜੇਲ੍ਹ ਦੇ ਵਿੱਚ ਕਿਉਂ ਰੱਖਿਆ? ਫਿਰ ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢੋ, ਫਿਰ ਜੇਲ੍ਹ ਦੇ ਵਿੱਚੋਂ ਛੱਡ ਦਿਓ, ਇਹਨੂੰ ਬਾਹਰੇ ਲੈ ਕੇ ਆਓ, ਤੇ ਫਿਰ ਜਿਵੇਂ ਪਹਿਲਾਂ ਚੱਲਦਾ ਸੀ ਤੇ ਫਿਰ ਉਸੇ ਤਰ੍ਹਾਂ ਕੱਚੀਆਂ ਜਿਹੜੀਆਂ ਗੰਦਲਾਂ ਇਹਨੂੰ ਮੁੱਛਣ ਦਿਓ, ਤੋੜਨ ਦਿਓ, ਕਰਨ ਦਿਓ ਕੰਮ, ਫਿਰ ਫਿਰ ਇਹਨੂੰ ਛੱਡ ਦਿਓ ਖੁੱਲ੍ਹਾ, ਫਿਰ ਚੱਲਣ ਦਿਓ। ਜੇ ਕਿਸੇ ਨੇ ਕੋਈ ਮੁੱਲ ਮੋੜਨਾ ਹੋਇਆ ਅਗਲਾ ਮੋੜ ਦੂਗਾ। ਸਰਕਾਰਾਂ ਇਹਦੇ ਨਾਲ ਨੇ, ਸਾਰੀਆਂ ਸਰਕਾਰਾਂ ਪੰਜਾਬ ਦੀਆਂ ਵੀ ਜ਼ਿੰਮੇਵਾਰ ਹੈ। ਸਾਰੀਆਂ ਸਰਕਾਰਾਂ ਨੇ, ਆਮ ਪਾਰਟੀ ਨੂੰ ਮੈਂ ਨਹੀਂ ਕਹਿ ਸਕਦਾ, ਉਹ ਤੇ ਬਾਅਦ ਦੇ ਵਿੱਚ ਬਣੀ ਹੈ, ਉਹਨਾਂ ਦੀ ਸਰਕਾਰ ਤੇ ਹੁਣ ਆਈ ਹੈ, ਪਰ ਪਹਿਲਾਂ ਕਾਂਗਰਸੀਆਂ ਨੇ, ਅਕਾਲੀਆਂ ਨੇ, ਸਾਰਿਆਂ ਨੇ ਹਮਾਇਤ ਲਈ। ਕੀ ਨਹੀਂ ਸਰਸੇ ਵਾਲੇ ਤੋਂ ਕਰਾਇਆ?
ਸਰਸੇ ਵਾਲੇ ਨੂੰ ਮਾਫੀ ਦਿੱਤੀ ਗਈ, ਜਿਹੜੀ ਕਿ ਬਹੁਤ ਵੱਡਾ ਮਾੜਾ ਕਰਮ ਸੀ। ਅਸਲ ਜਿੱਦੇ ਦਾ ਅਕਾਲੀ ਦਲ ਪਾਟਿਆ, ਖਿੰਡਿਆ, ਉਹ ਦਿਨ ਅਖੀਰ ਸੀ ਜਿੱਦੇ ਸਰਸੇ ਵਾਲੇ ਨੂੰ ਮਾਫੀ ਦਿੱਤੀ ਹੈ। ਜਿਸ ਦਿਨ ਸਰਸੇ ਵਾਲੇ ਨੂੰ ਮਾਫੀ ਦਿੱਤੀ, ਉਸੇ ਦਿਨ ਤੋਂ ਸਿੱਖ ਕੌਮ ਦੀ ਜਿਹੜੀ ਰਾਜਸੀ ਜਮਾਤ ਸੀ, ਉਹਦੇ ਦਿਨ ਉਹਦੀ ਗਿਣਤੀ ਪੁੱਠੀ ਸ਼ੁਰੂ ਹੋ ਗਈ। ਉਸੇ ਦਿਨ ਤੋਂ ਪਾਰਟੀਆਂ ਬਣਨੀਆਂ ਸ਼ੁਰੂ ਹੋ ਗਈਆਂ, ਜਥੇਦਾਰਾਂ ਦਾ ਡਿਪਿਊਟ ਪੈ ਗਿਆ। ਜਥੇਦਾਰ ਸਾਹਿਬਾਨਾਂ ਨੇ ਪਹਿਲਾਂ ਮਾਫੀ ਦਿੱਤੀ, ਫਿਰ ਮਾਫੀ ਰੱਦ ਕਰਤੀ, ਫਿਰ ਨੱਬੇ ਬਾਨਵੇਂ ਲੱਖ ਰੁਪਈਆ ਲਾਉਣਾ ਪਿਆ। ਸਾਰਾ ਕੁਝ ਦੋ ਦਸੰਬਰ ਦੇ ਹੁਕਮਨਾਮਿਆਂ ਵਿੱਚ ਜਥੇਦਾਰ ਸਾਹਿਬਾਨਾਂ ਨੇ ਕਹਿ ਦਿੱਤਾ। ਹੁਣ ਕੁਝ ਵੀ ਭਰਾਵੋ ਲੁਕਿਆ ਨਹੀਂ ਰਿਹਾ। ਮੇਰਾ ਕਹਿਣ ਦਾ ਭਾਵ ਹੈ, ਇਸ ਬੰਦੇ ਨੂੰ ਸਾਰੀਆਂ ਸਰਕਾਰਾਂ ਨਤਮਸਤਕ ਹੁੰਦੀਆਂ ਰਹੀਆਂ, ਸਾਰੀਆਂ ਸਰਕਾਰਾਂ ਇਹਨੂੰ ਸਲੂਟ ਦਿੰਦੀਆਂ ਰਹੀਆਂ, ਇਹਦੇ ਪੈਰਾਂ 'ਚ ਬਹਿੰਦੇ ਰਹੇ ਐ ਵੱਡੇ ਵੱਡੇ ਪੰਥਕ ਆਗੂ। ਸਾਰਿਆਂ ਦੀਆਂ ਫੋਟੋਆਂ ਅੱਜ ਨੈੱਟ ਤੇ ਪਈਆਂ ਭਰਾਵੋ। ਇਸ ਸਾਧ ਦੇ ਖੁਰੜਿਆਂ ਦੇ ਵਿੱਚ ਬੈਠੇ ਸਾਰੇ ਪੰਜਾਬ ਦੇ ਰਾਜਸੀ ਲੋਕ ਲਾਈਨਾਂ ਬੰਨ੍ਹ ਕੇ ਖੜੇ ਸੀ ਅਕਾਲ ਤਖਤ ਤੇ। ਜਦੋਂ ਜਥੇਦਾਰ ਨੇ ਆਖਿਆ ਕਿ ਕੌਣ ਕੌਣ ਗਏ ਸੀ ਉਹਦੇ ਡੇਰੇ 'ਚ ਵੋਟਾਂ ਮੰਗਣ, ਕਹਿੰਦੇ ਜੀ ਅਸੀਂ ਸਾਰੇ ਹੀ ਗਏ ਸੀ, ਜਿਵੇਂ ਕੋਈ ਇੱਜ਼ਤ ਵਾਲਾ ਕੰਮ ਹੁੰਦਾ ਹੈ। ਆਹ ਤੁਸੀਂ ਮਰ ਜਾਓ, ਡੁੱਬ ਜਾਓ, ਚੱਪਣੀ 'ਚ ਨੱਕ ਡੋਬ ਕੇ ਮਰ ਜਾਓ। ਜਦੋਂ ਕਹਿੰਦੇ ਸੀ ਅਸੀਂ ਸਾਰੇ ਗਏ ਸੀ, ਤੁਸੀਂ ਇਹੋ ਜਿਹੇ ਬਲਾਤਕਾਰੀ ਬੰਦੇ ਦੇ ਡੇਰੇ 'ਚ ਵੋਟਾਂ ਮੰਗੀਆਂ ਜਾ ਕੇ, ਤੁਹਾਨੂੰ ਕਿਉਂ ਨਹੀਂ ਪੰਥ 'ਚੋਂ ਸੇਕਿਆ ਜਥੇਦਾਰ ਸਾਹਿਬ ਨੇ? ਤੁਹਾਨੂੰ ਸੇਕਣਾ ਚਾਹੀਦਾ ਸੀ। ਤੇ ਬਾਰ-ਬਾਰ ਪਰੋਲ ਸਰਕਾਰ ਤਾਂ ਦਿੰਦੀ ਹੈ ਕਿਉਂਕਿ ਰਾਜਨੀਤਿਕ ਲੋਕ ਭਾਈ ਅੱਜ ਵੀ ਉਹਦੇ ਨਾਲ ਹੈ, ਅੱਜ ਵੀ ਉਹਦੀਆਂ ਵੋਟਾਂ ਦੀ ਲੋੜ ਹੈ। ਪਤਾ ਹੈ ਉਹਨਾਂ ਨੂੰ ਹਰਿਆਣੇ ਦੇ ਵਿੱਚ ਉਹਨੇ ਬੀਜੇਪੀ ਨੂੰ ਵੋਟਾਂ ਪਵਾਈਆਂ। ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਵੀ ਉਹ ਤੋਂ ਵੋਟਾਂ ਲਈਆਂ ਜਾਣ, ਉਹ ਤੋਂ, ਗੁਰਮੀਤ ਰਾਮ ਰਹੀਮ ਤੋਂ। ਤਾਂ ਕਰਕੇ ਸਰਕਾਰਾਂ ਉਹ ਤੋਂ ਡਰਦੀਆਂ ਨੇ, ਉਹਨੂੰ ਬਾਰ-ਬਾਰ ਪਰੋਲ ਦਿੰਦੀਆਂ ਤੇ ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਦੀਆਂ ਵੀ ਆ ਜਾਂਦਾ ਹੈ, ਰੋਕ ਕੇ ਦਿਖਾਓ। ਆਹ ਗੱਲਾਂ ਆਖੀਆਂ ਜਾਂਦੀਆਂ, ਉਹਦੀਆਂ ਵੀਡੀਓ ਤੇ ਗਾਣੇ ਲਾਏ ਜਾਂਦੇ ਐ ਵੀ ਆ ਫੇਰ ਆ ਗਿਆ, ਜਿਹਨੂੰ ਕਹਿੰਦੇ ਸੀ ਅੰਦਰ ਕਰਦੇ ਸੀ, ਦਬਦਾ ਕਿੱਥੇ ਹੈ, ਇਹੋ ਜਿਹਾ ਕੁਝ ਲਿਖਿਆ ਜਾ ਰਿਹਾ ਹੈ। ਭਰਾਵੋ, ਬਹੁਤ ਮੰਦਭਾਗਾ ਹੈ, ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਸਾਡੇ ਸਿੰਘਾਂ ਨੇ ਕੀ ਕੀਤਾ ਸੀ? ਅਜਨਾਲੇ ਥਾਣੇ ਤੇ ਪੁਲਿਸ ਨਾਲ ਝੜਪ ਹੋਈ ਤੇ ਡਿਬਰੂਗੜ੍ਹ ਦੀ ਜੇਲ੍ਹ ਸੁੱਟੇ ਪੰਜਾਬ ਦੇ ਨੌਜਵਾਨ। ਭਾਈ ਅੰਮ੍ਰਿਤਪਾਲ ਤੇ ਉਹਦਾ ਸਾਥੀ ਕਿੱਥੇ ਸਿੱਟੇ? ਡਿਬਰੂਗੜ੍ਹ। ਤੇ ਇੱਧਰ ਸਰਸੇ ਵਾਲੇ ਨੇ ਕਿੰਨੇ ਕਤਲ ਕੀਤੇ, ਰੇਪ ਕੀਤੇ ਤੇ ਨਾਲ ਦੀ ਨਾਲ ਪਰੋਲ ਸ਼ੁਰੂ। ਨਾ ਡਿਬਰੂਗੜ੍ਹ ਲਿਜਾਣ ਦੀ ਲੋੜ ਪਈ ਹੈ, ਨਾ ਕਾਲੇ ਪਾਣੀ ਦੀ ਜੇਲ੍ਹ।
ਇੱਥੋਂ ਦੀਆਂ ਲੋਕਲ ਜੇਲ੍ਹਾਂ ਵਿੱਚ ਰੱਖਿਆ, ਉਹਨੂੰ ਸਾਰੀ ਸੁਵਿਧਾ ਦਿੱਤੀ, ਜੇਲ੍ਹ ਦੇ ਵਿੱਚ ਨਜ਼ਾਰੇ ਲੈਂਦਾ ਰਿਹਾ, ਜਿਵੇਂ ਬਾਹਰ ਲੈਂਦਾ ਸੀ ਉਵੇਂ ਜੇਲ੍ਹ 'ਚ ਲੈਂਦਾ ਸੀ, ਕਿਸੇ ਤੋਂ ਲੁਕਿਆ ਛੁਪਿਆ ਨਹੀਂ। ਤੇ ਇੱਕ ਪਾਸੇ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਗੁਰੂ ਘਰ ਦੇ ਵਿੱਚ ਮੱਥਾ ਟੇਕਣ ਨੂੰ ਲੈ ਕੇ ਸਿੰਘਾਂ ਨੇ ਭੁੱਖ ਹੜਤਾਲ ਰੱਖੀ ਹੋਈ ਹੈ। ਸਿੰਘੋ, ਬਠਿੰਡਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਮੱਥਾ ਨਹੀਂ ਟੇਕਣ ਦਿੱਤਾ ਜਾ ਰਿਹਾ। ਇੱਕ ਪਾਸੇ ਬਲਾਤਕਾਰੀ ਨੂੰ ਨਾਲ ਦੀ ਨਾਲ ਪਰੋਲ ਦਿੱਤੀ ਜਾ ਰਹੀ ਹੈ, ਕਿਉਂਕਿ ਭਾਈ ਅੱਜ ਕੋਈ ਬੋਲਣ ਵਾਲਾ ਹੈ ਹੀ ਨਹੀਂ। ਨਾ ਤੇ ਅੱਜ ਸਿੱਖਾਂ ਦੀ ਕੋਈ ਸੰਸਥਾ ਵਿੱਚ ਇੰਨਾ ਦਮ ਰਿਹਾ ਹੈ। ਪਹਿਲਾਂ ਅਕਾਲ ਤਖਤ ਦਾ ਜਥੇਦਾਰ ਐਲਾਨ ਕਰਦਾ ਸੀ, ਕੋਈ ਬਿਆਨ ਦਿੰਦਾ ਸੀ, ਦਿੱਲੀ ਹੱਲ ਜਾਂਦੀ ਸੀ। ਅੱਜ ਦਿੱਲੀ ਸਾਡੇ ਤੇ ਹੱਸਦੀ ਹੈ, ਕਿਉਂਕਿ ਸਾਡੀ ਕ੍ਰੈਡੀਬਿਲਟੀ ਰਹੀ ਨਹੀਂ ਕੋਈ, ਸਾਡੀ ਇੱਜ਼ਤ ਵਾਲੀ ਕੋਈ ਗੱਲ ਹੀ ਨਹੀਂ ਰਹੀ। ਅਸੀਂ ਧੜਿਆਂ 'ਚ ਵੰਡੇ ਗਏ, ਅਸੀਂ ਕਿੰਨੇ ਧੜਿਆਂ 'ਚ ਵੰਡੇ ਗਏ, ਬਈਆਂ ਦੇ ਚੁੱਲ੍ਹਿਆਂ ਵਾਂਗ ਕਿੰਨੇ ਚੁੱਲ੍ਹੇ ਬਣ ਗਏ ਦੋਸਤੋ। ਤੇ ਅੱਜ ਫਿਰ ਉਹ ਪਰੋਲਾਂ ਤੇ ਬਾਹਰ ਘੁੰਮ ਰਿਹਾ ਹੈ। ਬਹੁਤ ਮੰਦਭਾਗਾ, ਸਿੱਖਾਂ ਦੇ ਜ਼ਖਮਾਂ ਤੇ ਨੂਣ ਛਿੜਕਿਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਜਿਹੜੇ ਸਰਕਾਰਾਂ ਦੇ ਬੰਦੇ ਹੁੰਦੇ ਹੈ ਉਹ ਇਸੇ ਤਰ੍ਹਾਂ ਆਉਂਦੇ ਹੈ, ਤੇ ਜਿਨ੍ਹਾਂ ਦਾ ਸਰਕਾਰ ਨਾਲ ਅੰਦਰੋਂ ਮੱਥਾ ਲੱਗਿਆ ਉਹ ਫਿਰ ਜੇਲ੍ਹਾਂ ਦੇ ਵਿੱਚ ਉਹਨਾਂ ਦੀ ਉਮਰ ਲੰਘਦੀ ਹੈ, ਜ਼ਿੰਦਗੀ ਜੇਲ੍ਹਾਂ 'ਚ ਗਲਦੀ ਸੜਦੀ ਹੈ। ਉਹਨਾਂ ਵਾਸਤੇ ਫਾਂਸੀਆਂ ਤੇ ਜੇਲ੍ਹਾਂ, ਤੇ ਜਿਹੜੇ ਸਰਕਾਰ ਦੇ ਬੰਦੇ ਉਹਨਾਂ ਵਾਸਤੇ ਦੋਸਤੋ ਪਰੋਲਾਂ। ਇੰਨੀਆਂ ਕੁ ਵਿਚਾਰਾਂ ਸੀ। ਗੱਲਬਾਤ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।